ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, 9 ਪੋਹ ਨੂੰ ਕਲਗੀਧਰ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਜੰਗੀ ਮੈਦਾਨ ਵਿੱਚ ਸ਼ਹੀਦ ਹੋ ਗਏ ਸੀ ਤੇ 10 ਪੋਹ ਨੂੰ ਖਾਲਸੇ ਦੀ ਮਾਤਾ ਹਰਸ਼ਰਨ ਕੌਰ ਜੀ ਨੇ ਬੜੇ ਦਲੇਰੀ ਤੇ ਬਹਾਦਰੀ ਨਾਲ ਜੰਗ ਦੇ ਮੈਦਾਨ ਵਿੱਚ ਪਹੁੰਚ ਕੇ ਵੱਡੇ ਸਾਹਿਬਜ਼ਾਦੇ ਅਤੇ ਸਿੰਘਾਂ ਦੇ ਮ੍ਰਿਤਕ ਸਰੀਰ ਨੂੰ ਇਕੱਤਰ ਕਰਕੇ ਆਦਰ ਸਹਿਤ ਸੰਸਕਾਰ ਕੀਤਾ ਤੇ ਦੁਸ਼ਮਣਾਂ ਦਾ ਸਾਹਮਣਾ ਕਰਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ। ਜਦੋਂ ਮੁਗਲ ਫੌਜ ਨੂੰ ਪਤਾ ਲੱਗਾ ਕਿ ਇਸ ਨੇ ਸਾਹਿਬਜ਼ਾਦੇ ਤੇ ਸਿੰਘਾਂ ਦਾ ਸੰਸਕਾਰ ਕੀਤਾ ਹੈ ਤੇ ਉਹਨਾਂ ਨੂੰ ਮਾਤਾ ਹਰਸ਼ਰਨ ਕੌਰ ਨੂੰ ਵੀ ਬਲਦੇ ਭਾਂਬੜ ਤੇ ਉਸ ਪਾਪੀ ਨੇ ਮੁਗਲ ਫੌਜਾਂ ਤੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਕੈਦ ਕਰਵਾ ਦਿੱਤਾ ਤੇ 25 ਦਸੰਬਰ ਨੂੰ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਲੈ ਆਏ ਤੇ ਇੱਥੇ ਛੋਟੇ ਸਾਹਿਬਜ਼ਾਦਿਆਂ ਤੇ ਤਸੀਹੇ ਸ਼ੁਰੂ ਹੁੰਦੇ ਨੇ। ਚਾਰ ਸਾਹਿਬਜ਼ਾਦੇ ਫਿਲਮ ਵਿੱਚ ਬਹੁਤ ਸਾਰੀਆਂ ਚੀਜ਼ਾਂ ਜੋ ਸਾਹਿਬਜ਼ਾਦਿਆਂ ਨਾਲ ਹੋਈਆਂ, ਉਹ ਸਾਨੂੰ ਨਹੀਂ ਦਿਖਾਈਆਂ। ਸਾਹਿਬਜ਼ਾਦਿਆਂ ਨੂੰ ਬੋਰੀ ਵਿੱਚ ਬੰਨ੍ਹ ਕੇ ਘੋੜੇ ਦੇ ਦੋਵੇਂ ਪਾਸੇ ਲਟਕਾ ਦਿੱਤਾ ਗਿਆ, ਜਿਵੇਂ ਕੋਈ ਸਮਾਨ ਲੱਦਿਆ ਹੁੰਦਾ, ਤੇ ਮਾਤਾ ਗੁਜਰੀ ਜੀ ਦੇ ਦੋਵੇਂ ਹੱਥ ਪਿੱਛੇ ਬੰਨ੍ਹ ਕੇ ਬੈਠਾ ਦਿੱਤਾ। ਇੱਕ ਕੱਪੜੇ ਵਿੱਚ ਲਾਲ ਮਿਰਚਾਂ ਪਾ ਕੇ ਉਹਨਾਂ ਦੇ ਮੂੰਹ ਤੇ ਬੰਨ੍ਹ ਦਿੱਤਾ। ਜਦੋਂ ਮੋਰਿੰਡੇ ਪਹੁੰਚੇ ਤੇ ਮਾਤਾ ਗੁਜਰੀ ਜੀ ਨੂੰ ਅਲੱਗ ਕਮਰੇ ਵਿੱਚ ਕੈਦ ਕਰ ਦਿੱਤਾ, ਪਰ ਸਾਹਿਬਜ਼ਾਦਿਆਂ ਨੂੰ ਬੋਰੀ ਵਿੱਚੋਂ ਨਾ ਕੱਢਿਆ। ਅਗਲੇ ਦਿਨ ਸਾਹਿਬਜ਼ਾਦਿਆਂ ਨੂੰ ਬੋਰੀ ਵਿੱਚੋਂ ਕੱਢ ਕੇ ਤਸ਼ੱਦਦ ਸ਼ੁਰੂ ਕੀਤੀ। ਡਾਕਟਰ ਗੰਡਾ ਸਿੰਘ ਜੀ ਨੇ ਕਿਤਾਬ ਵਿੱਚ ਲਿਖਿਆ ਕਿ ਲਾਲਚ ਦੇ ਅੰਨ੍ਹੇ ਹੋਏ ਇਹਨਾਂ ਜ਼ਾਲਮਾਂ ਨੇ ਭਰਦੀ ਸਰਦੀ ਵਿੱਚ ਛੋਟੇ ਲਾਲਾਂ ਨੂੰ ਨੰਗੇ ਪਿੰਡੇ ਦਰੱਖਤ ਨਾਲ ਬੰਨ੍ਹ ਕੇ ਤੂਤ ਦੀ ਛਿੱਟੀ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਗੁਲੇਲਾਂ ਮਾਰੀਆਂ। ਇੰਨੇ ਤਸੀਹੇ ਝੱਲਣ ਤੋਂ ਬਾਅਦ ਵੀ ਡੋਲੇ ਨਹੀਂ। ਇਹਨਾਂ ਪਾਪੀਆਂ ਨੇ ਮਾਸੂਮਾਂ ਤੇ ਤਰਸ ਨਾ ਕੀਤਾ। ਮੋਰਿੰਡੇ ਤੋਂ ਲੈ ਕੇ ਸਰਹੰਦ ਤੱਕ ਛੋਟੇ ਸਾਹਿਬਜ਼ਾਦਿਆਂ ਨੂੰ ਤੁਰਵਾ ਕੇ ਲਿਆਇਆ ਗਿਆ। ਸਾਹਿਬਜ਼ਾਦਿਆਂ ਦੇ ਦੋਵਾਂ ਹੱਥਾਂ ਵਿੱਚ ਹੱਥਕੜੀਆਂ ਸਨ। ਉਹਨਾਂ ਦੇ ਗੁੱਟਾਂ ਵਿੱਚ ਲਹੂ ਸਿੰਮ ਰਿਹਾ ਸੀ। ਜਦੋਂ ਸਰਹਿੰਦ ਪਹੁੰਚੇ ਤੇ ਵਜ਼ੀਰ ਖਾਂ ਦੇ ਤਸ਼ੱਦਦ ਦੀ ਦਾਸਤਾਂ ਸ਼ੁਰੂ ਹੋ ਗਈ। ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ। ਠੰਡੇ ਬੁਰਜ ਵਿੱਚ ਫਰਸ਼ ਤੇ ਬੈਠ ਕੇ ਰਾਤ ਕੱਟੀ। ਠੰਡ ਨਾਲ ਬੁੱਲ੍ਹ ਨੀਲੇ ਪੈ ਗਏ, ਹੱਥ ਵੀ ਨੀਲੇ ਪੈ ਗਏ। ਫਿਰ ਵਜ਼ੀਰ ਖਾਂ ਦੀ ਕਚਹਿਰੀ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਤੇ ਬੜੇ ਲਾਲਚ ਦਿੱਤੇ ਗਏ, ਪਰ ਗੁਰੂ ਦੇ ਲਾਲ ਕਦੇ ਵੀ ਡੋਲੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।